ਸਤਿ ਸ੍ਰੀ ਅਕਾਲ ਭਰਾ, ਜਿਹੜੇ ਸਾਡੇ ਪੇਜ ਨੂੰ ਫੋਲੋ ਤੇ ਸ਼ੇਅਰ ਕਰਦੇ ਆ। ਆਹ ਬਲਦੇਵ ਸਿੰਘ ਮਿਸਤਰੀ ਮੇਰੇ ਪਿੰਡ ਦਾ, ਠੀਕ ਆ। ਆਹ ਹੁਣ ਟਾਇਰਾਂ ਦਾ ਬਣਾਈ ਜਾਂਦਾ, ਵੇਖੋ ਬੈਰਿੰਗ ਬਣਾਈ ਜਾਂਦਾ, ਠੀਕ ਆ। ਵੇਖਿਆ ਗੋਲ ਗੋਲ ਆ। ਇਹ ਬਾਬੇ ਕਿੰਨਾ ਖਰਚਾ ਆ ਜਾਂਦਾ ਇਹਦੇ ਤੇ?
ਖਰਚਾ ਨਾ ਪੁੱਛ।
ਅਗਲਾ ਦਾ ਕਿਹਨੇ ਬਣਾਉਣਾ ਪੁੱਛਣਾ ਪਊ ਕੋਈ 10-20 ਹਜ਼ਾਰ ਦੱਸ।
ਬਣਾ ਵੀ ਫਿਰ ਖਰਚਾ ਬਾਅਦ ਚ।
ਲੈ ਵੀ ਇਹ ਹੁਣ ਬਣਾ ਕੇ ਅਸੀਂ ਸਾਨੂੰ ਪਤਾ ਲੱਗੂ ਕਿੰਨੇ ਪੈਸੇ ਲੱਗਦੇ ਆ, ਠੀਕ ਆ। ਅਵੇ ਐਂ ਬਣਾਉਂਦਾ ਇਹ। ਤੇ ਆਹ ਬੰਦਾ ਬਹੁਤ ਮੁੰਡਾ ਮਾਰ ਆ, ਤੇ ਛੋਟਾ ਹੁੰਦਾ ਨਾ ਇਹ ਕੰਮ ਕਰਨ ਲੱਗ ਗਿਆ। ਆਹ ਬੰਦੇ ਤੋਂ ਛੋਟਾ ਵੇਖ ਲਓ, ਇਹਨੇ ਸਿੱਖਿਆ ਨਹੀਂ ਤੇ ਇਹ ਸਿੱਖ ਗਿਆ, ਠੀਕ ਆ। ਇਹ ਹੁਣ ਵੇਖ ਕੇ ਵੇਖ ਕੇ ਸਿੱਖਦਾ, ਵੇਂਹਦਾ ਭੋਲਾ ਕੀ ਕੀ ਕਰਨਾ।
ਇੱਕ ਉਹ ਖੜਾ ਹੋਵੇ ਹੁਣ ਉਹ ਖੜਾ ਹੋਵੇ।
ਹੈਂ, ਇੱਕ ਉਹ ਖੜਾ, ਉਹ ਆਉਂਦਾ ਉੱਥੋਂ ਆ ਫਾਟਕਾਂ ਕੋਲੇ ਕਿਹੜਾ ਪਿੰਡ ਆ, ਉੱਥੋਂ ਆਉਂਦਾ ਇਹ ਡਗਰੂ ਤੋਂ, ਠੀਕ ਆ।
ਡਗਰੂ।
ਮੇਰੇ ਭਰਾ ਕਿਸੇ ਨੇ ਟਰੈਕਟਰ ਹਲ ਸੁਹਾਗਾ ਕਹੀ ਕੁਛ ਵੀ ਬਣਾਉਣਾ ਹੋਵੇ ਯਾਰ, ਇੱਥੋਂ ਜਦੋਂ ਮਰਜ਼ੀ ਆਵੇ, ਰੋਡ ਤੇ ਦੁਕਾਨ ਆ ਪਿੰਡ ਦਾਰਾਪੁਰ, ਜਦੋਂ ਮਰਜ਼ੀ ਆ ਸਕਦੇ ਆ, ਮਿਲ ਸਕਦੇ ਆ। ਆਹ ਮੁੰਡਾ ਠੀਕ ਆ, ਬਹੁਤ ਸਿਆਣਾ ਤੇ ਨੇਚਰ ਵੀ ਬਹੁਤ ਚੰਗਾ, ਭਲਾ ਮਾਨਸ ਆ ਯਾਰ। ਮੇਰੇ ਭਰਾ ਜ਼ਰੂਰ ਸਪੋਰਟ ਕਰਿਓ ਜੇ ਕਿਸੇ ਨੇ ਬਣਾਉਣੇ ਹੋਣ, ਤਲਵੰਡੀ, ਮੰਗਾ, ਥੰਮਣ, ਸਾਰੇ ਨੇੜੇ ਨੇੜੇ ਪਿੰਡਾਂ ਵਾਲੇ, ਠੀਕ ਆ। ਜ਼ਰੂਰ ਮੌਕਾ ਦਿਓ ਸਾਨੂੰ ਸੇਵਾ ਦਾ। ਤੇ ਆਹ ਬੰਦਾ ਬਣਾਊਗਾ, ਇਹਦੀ ਫੁੱਲ ਗਾਰੰਟੀ ਹੋਊਗੀ ਜੇ ਕੋਈ ਵੈਲਡ ਉਖੜੂ ਤਾਂ। ਕਿਉਂ ਵੀ ਖਿਦਰਾਣੇ ਵਾਲਿਆ? ਹਾਂ, ਪਿੰਡਾਂ ਵਾਲੇ ਸਾਥ ਦਿਓ ਯਾਰ ਸਾਡਾ, ਆਪਾਂ ਇਹਨਾਂ ਨੂੰ ਤਾਂ ਕਰਨਾ ਦਾ ਮਿਸਤਰੀਆਂ ਨੂੰ, ਕੋਈ ਨਹੀਂ। ਚੰਗਾ ਜੀ ਭਰਾਵੋ, ਚੰਗੀ ਲੱਗੀ ਨਾ ਵੀਡੀਓ ਜ਼ਰੂਰ ਫੋਲੋ ਤੇ ਸ਼ੇਅਰ ਕਰਿਓ। ਤੇ ਆਹ ਸਾਡੀ ਦੱਸਣਾ ਤੁਸੀਂ ਆਹ ਜੁਗਾੜ ਸਹੀ ਬਣਾਇਆ ਸੀ, ਇਹ ਨਵੀਂ ਤਕਨੀਕ ਦਾ ਬਣਦਾ ਨਾਲੇ ਸੱਚ, ਪਹਿਲਾਂ ਅਸੀਂ ਹੋਰ ਤਕਨੀਕ ਦਾ ਬਣਾਉਂਦੇ, ਹੁਣ ਆਹ ਤਕਨੀਕ ਚੱਲਦੀ ਆ।